ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਆਸ ਆ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅੱਜ ਆਪਾਂ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਜੇ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਮੀਤ ਦਾ ਬਾਰ੍ਹਵੀਂ ਦਾ ਰਿਜ਼ਲਟ ਆਇਆ। ਉਸ ਦੇ ਪੈਰ ਧਰਤੀ ਤੇ ਨਹੀਂ ਲੱਗ ਰਹੇ। ਖੁਸ਼ੀ ਦੇ ਵਿੱਚ ਗੁੰਗੁਣਾਉਂਦੀ ਘਰ ਵੱਲ ਨੂੰ ਆ ਰਹੀ ਆ। ਅੱਛਾ ਏ, ਦੱਸ ਤੂੰ ਪਹਿਲਾਂ ਖੁਸ਼ਖਬਰੀ ਕਿਸ ਨੂੰ ਦੱਸੇਂਗੀ? ਵੀਰੇ ਨੂੰ? ਨਹੀਂ, ਮੰਮਾ ਨੂੰ। ਹਾ ਹਾ। ਮੀਤ ਤੇ ਮੀਤ ਦੀ ਸਹੇਲੀ ਗੱਲਾਂ ਕਰਦੀਆਂ ਜਲਦੀ ਜਲਦੀ ਭੱਜੀਆਂ ਜਾ ਰਹੀਆਂ ਹਨ। ਮੀਤ ਆਪਣੇ ਘਰ ਵੱਲ ਨੂੰ ਮੁੜ ਗਈ। ਉਸਨੇ ਅੰਦਰ ਦੇਖਿਆ ਤਾਂ ਮਾਂ ਘਰ ਨਹੀਂ ਸੀ। ਉਹ ਨਾਲ ਦੇ ਗਵਾਂਢੀ ਦੇ ਘਰ ਗਈ ਤੇ ਉਹ ਹੌਲੀ-ਹੌਲੀ ਗੇਟ ਦੇ ਅੰਦਰ ਦੇਖਣ ਲੱਗੀ। ਮਾਂ ਡੂੰਘੀਆਂ ਸੋਚਾਂ 'ਚ ਡੁੱਬੀ ਬੈਠੀ ਆਪਣੇ ਆਪ ਨਾਲ ਗੱਲਾਂ ਕਰ ਰਹੀ ਆ। ਮੀਤ ਉਸ ਵੱਲ ਤਰਸ ਦੀ ਨਜ਼ਰ ਨਾਲ ਦੇਖ ਰਹੀ ਆ। ਅੱਖਾਂ 'ਚ ਹੰਝੂ ਆ ਗਏ। ਬਾਪ ਦੀ ਮੌਤ ਤੋਂ ਬਾਅਦ ਘਰ ਦੀ ਬੁਰੀ ਹਾਲਤ ਹੋ ਗਈ। ਮਾਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਕਬੀਲਦਾਰੀ ਚਲਾਉਂਦੀ ਤੇ ਭਰਾ ਨਸ਼ੇੜੀ ਹੋ ਗਿਆ। ਵੈਸੇ ਤਾਂ ਹਰ ਰੋਜ਼ ਹੀ ਮੀਤ ਆਪਣੀ ਮਾਂ ਵੱਲ ਵੇਖ ਚੋਰੀ 'ਚ ਰੋਂਦੀ ਰਹਿੰਦੀ ਤੇ ਅਰਦਾਸਾਂ ਕਰਦੀ, ਹੇ ਰੱਬਾ, ਮੇਰੀ ਜਾਨ ਲੈ ਲੈ, ਪਰ ਮੇਰੀ ਮਾਂ ਨੂੰ ਸੁਖੀ ਕਰ ਦੇ। ਉਹ ਵੀ ਵਧੀਆ ਕੱਪੜੇ ਪਾਵੇ, ਆਪਣੇ ਘਰ ਸਰਦਾਰਨੀ ਬਣ ਕੇ ਰਹੇ। ਸਾਨੂੰ ਪਾਲਣ ਲਈ ਉਹ ਸ਼ਰੀਕਾਂ ਦੇ ਘਰ ਕੰਮ ਕਰਦੀ ਆ, ਗੋਹਾ ਸੁੱਟਦੀ ਆ, ਭਾਂਡੇ ਮਾਂਜਦੀ ਆ। ਮੀਤ ਨੂੰ ਲੱਗਦਾ ਸੀ ਉਹ ਕਿਵੇਂ ਨਾ ਕਿਵੇਂ ਆਪਣੀ ਮਾਂ ਨੂੰ ਖੁਸ਼ ਰੱਖੇ। ਮਾਂ ਦੇ ਮੱਥੇ ਤੋਂ ਡਿੱਗਦਾ ਪਸੀਨਾ ਉਸੇ ਸੀਨੇ ਨੂੰ ਛੱਲੀ ਕਰ ਰਿਹਾ ਸੀ। ਅੰਦਰ ਆ ਜਾ ਮੀਤ, ਬਾਹਰ ਕਿਉਂ ਖੜੀ ਆ? ਚਾਚੀ ਨੇ ਦੇਖ ਆਵਾਜ਼ ਮਾਰੀ। ਨਹੀਂ ਨਹੀਂ ਚਾਚੀ, ਮੰਮੀ ਨੂੰ ਘਰ ਭੇਜ ਦਿਓ, ਜ਼ਰੂਰੀ ਕੰਮ ਆ। ਕੁੜੇ ਇੱਥੇ ਦੱਸਦੀ ਨੀ ਮੀਤ। ਚਾਚੀ ਬੋਲਦੀ ਰਹਿ ਗਈ ਤੇ ਮੀਤ ਵਾਪਸ ਘਰ ਨੂੰ ਭੱਜ ਗਈ। ਕੁੜੇ, ਮੀਤ ਬੁਲਾਉਣ ਆਈ ਸੀ ਤੈਨੂੰ, ਜਾ ਛੇਤੀ ਆਈਂ, ਅਸੀਂ ਦਸਵੀਂ ਤੇ ਗੁਰੂ ਘਰ ਜਾਣਾ। ਚੰਗਾ ਭੈਣੇ, ਮੈਂ ਹੁਣੇ ਆਈ ਜਾਨੀ ਆ, ਕਹਿੰਦੀ ਗੁਰਨਾਮ ਕੌਰ ਚੁੰਨੀ ਨਾਲ ਹੱਥ ਪੂੰਝਦੀ ਹੌਲੀ ਹੌਲੀ ਕੁਝ ਬੋਲਦੀ ਘਰ ਨੂੰ ਚੱਲ ਪਈ। ਗੁਰਨਾਮ ਕੌਰ ਨੇ ਘਰ ਪਹੁੰਚ ਸਾਹਮਣੇ ਦੇਖਿਆ ਤਾਂ ਮੀਤ ਹੱਸ ਰਹੀ ਸੀ ਤੇ ਉਸਦੇ ਹੱਥ 'ਚ ਕਾਗਜ਼ ਦਾ ਟੁਕੜਾ ਸੀ। ਹਾਂ ਪੁੱਤ, ਕੀ ਗੱਲ ਆ? ਨਾਲੇ ਤੂੰ ਹੱਸ ਰਹੀ ਆ, ਨਾਲੇ ਰੋ ਰਹੀ ਆ, ਮੈਨੂੰ ਤੇਰਾ ਭੇਤ ਨਹੀਂ ਆ ਰਿਹਾ। ਮੀਤ ਨੇ ਮਾਂ ਨੂੰ ਜੱਫੀ ਪਾ ਲਈ। ਅੱਜ ਕੀ ਹੋਇਆ ਮੇਰੇ ਸ਼ੇਰ ਪੁੱਤ ਨੂੰ? ਮਾਂ, ਆ ਦੇਖ, ਮੈਂ ਬਾਰ੍ਹਵੀਂ ਚੋਂ ਫਸਟ ਆਈ ਹਾਂ। ਦੋਵਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਮਾਂ, ਮੈਂ ਇੰਨਾ ਪੜ੍ਹਨਾ ਕਿ ਆਪਣੀ ਸਾਰੀ ਗਰੀਬੀ ਦੂਰ ਹੋ ਜੇ। ਮੈਂ ਤੈਨੂੰ ਸਰਦਾਰਨੀ ਬਣਾ ਕੇ ਰੱਖੂੰ। ਮਾਂ ਦੀਆਂ ਅੱਖਾਂ 'ਚੋਂ ਨਦੀਆਂ ਵਹਿ ਤੁਰੀਆਂ। ਨੀ ਮੈਂ ਵਾਰੀ ਜਾਵਾਂ ਮੇਰੇ ਪੁੱਤ ਤੋਂ, ਕਹਿੰਦੇ ਹੋਏ ਮੀਤ ਨੂੰ ਫੇਰ ਗਲੇ ਲਾ ਲਿਆ। ਬਸ ਮਾਂ, ਬਹੁਤ ਹੋ ਗਿਆ, ਹੁਣ ਮੈਂ ਤੈਨੂੰ ਲੋਕਾਂ ਦੇ ਕੰਮ ਨਹੀਂ ਕਰਨ ਦੇਣਾ। ਮੈਂ ਅੱਗੇ ਪੜ੍ਹਾਂਗੀ ਤੇ ਨਾਲ ਕੰਮ ਵੀ ਕਰਾਂਗੀ। ਚੰਗਾ, ਤੂੰ ਰੋਟੀ ਖਾ ਲੈ, ਮੈਂ ਉਹਨਾਂ ਦਾ ਕੰਮ ਨਿਬੇੜ ਕੇ ਆਉਣੀ ਆ।
ਸ਼ਾਮ ਹੋਈ ਤਾਂ ਬਾਹਰ ਕੋਈ ਮੋਟਰਸਾਈਕਲ ਤੇ ਆਇਆ। ਮੀਤ ਨੇ ਗੇਟ ਖੋਲ੍ਹਿਆ। ਕੀ ਹੋਇਆ ਵੀਰ? ਦੋ ਮੁੰਡੇ ਮੀਤ ਦੇ ਭਰਾ ਨਰੈਣ ਨੂੰ ਫੜੀ ਖੜੇ ਸੀ। ਆ ਲਓ ਤੁਹਾਡਾ ਮੁੰਡਾ, ਇਹਦਾ ਇਲਾਜ ਕਰਵਾ ਲਓ, ਨਹੀਂ ਮਰ ਜੂਗਾ। ਕਿੰਨੇ ਮਰ ਗਏ ਪਹਿਲਾਂ ਇਹਦੇ ਨਾਲ ਦੇ। ਨਰੈਣ ਨੂੰ ਮੰਜੇ ਤੇ ਸੁੱਟ ਉਹ ਮਸ਼ਕਰੀਆਂ ਕਰਦੇ ਮੁੜ ਗਏ। ਮੀਤ ਆਪਣੀ ਚੁੰਨੀ ਠੀਕ ਕਰਦੀ ਹੋਈ ਪਿੱਛੇ ਹਟ ਗਈ। ਵੀਰ ਉੱਠ, ਵੀਰ ਉੱਠ, ਰੋਟੀ ਖਾ ਲਾ। ਪਰ ਨਰੈਣ ਬੇਸੁੱਧ ਪਿਆ ਸੀ। ਮਾਂ ਨੇ ਗੁੱਸੇ 'ਚ ਕਿਹਾ, ਪਿਆ ਰਹਿਣ ਦੇ ਇਸ ਨੂੰ, ਮਰਨ ਦੇ। ਪੂਰਾ ਦਿਨ ਘਰ ਨਹੀਂ ਵੜਦਾ, ਮਸਟੰਡੇ ਇਕੱਠੇ ਹੋ ਤੁਰੇ ਫਿਰਦੇ ਆ, ਨਸ਼ੇ ਕਰਦੇ। ਮੇਰੇ ਤਾਂ ਗੱਲ ਵਸੋਂ ਬਾਹਰ ਆ, ਸਮਝਾ ਸਮਝਾ ਥੱਕ ਗਈ। ਕਿਸੇ ਨੇ ਠੀਕ ਹੀ ਕਿਹਾ, ਜੱਬਲ ਪੁੱਤ ਨਾ ਜੰਮੀਏ, ਧੀ ਅੰਨੀ ਚੰਗੀ। ਸਵੇਰ ਹੋਈ ਤਾਂ ਮੀਤ ਚਾਹ ਲੈ ਕੇ ਗਈ। ਉੱਠ ਵੀਰ, ਚਾਹ ਪੀ। ਨਰੈਣ ਨੇ ਕੰਬਦੇ ਹੱਥਾਂ ਨਾਲ ਚਾਹ ਫੜ ਲਈ। ਇੱਕ ਗੱਲ ਕਹਾਂ ਵੀਰ? ਹਾਂ। ਤੈਨੂੰ ਨਸ਼ਾ ਛੱਡ ਦੇਣਾ ਚਾਹੀਦਾ। ਦੇਖ ਆਪਣੇ ਘਰ ਦਾ ਕਿੰਨਾ ਬੁਰਾ ਹਾਲ ਆ। ਮਾਂ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜਦੀ ਆ ਆਪਣੇ ਲਈ। ਆਪਾਂ ਹੁਣ ਵੱਡੇ ਹੋ ਗਏ, ਹੁਣ ਆਪਾਂ ਨੂੰ ਮਾਂ ਨੂੰ ਸੁੱਖ ਦੇਣਾ ਚਾਹੀਦਾ। ਨਰੈਣ ਕੁਝ ਨਹੀਂ ਬੋਲਿਆ ਤੇ ਵੱਡੇ ਵੱਡੇ ਸੜਾਕੇ ਮਾਰ ਚਾਹ ਪੀ ਰਿਹਾ ਸੀ। ਮੀਤ ਕਾਫੀ ਟਾਈਮ ਸਮਝਾਉਂਦੀ ਰਹੀ ਤੇ ਨਰੈਣ ਨੀਵੀਂ ਪਾ ਕੇ ਸੁਣਦਾ ਰਿਹਾ। ਅਖੀਰ ਉਹ ਬੋਲਿਆ, ਮੀਤ, ਪੰਜਾਹ ਰੁਪਏ ਹੈਗੇ ਆ? ਨਹੀਂ ਨਹੀਂ ਵੀਰ ਜੀ, ਮੇਰੇ ਕੋਲ ਪੰਜਾਹ ਰੁਪਏ ਕਿੱਥੋਂ ਆ ਜਾਣਗੇ? ਅਖੀਰ ਉਹ ਉੱਠਿਆ ਤੇ ਅੰਗੜਾਈਆਂ ਲੈਂਦਾ ਬਾਹਰ ਤੁਰ ਗਿਆ। ਮਾਂ ਪਿੱਛੇ ਗਾਲਾਂ ਦੇ ਰਹੀ ਸੀ, ਪਰ ਕਿਸੇ ਵੀ ਗੱਲ ਦਾ ਉਸੇ ਕੋਈ ਅਸਰ ਨਹੀਂ ਸੀ। ਮਾਂ, ਇੱਕ ਗੱਲ ਕਰਨੀ ਸੀ ਤੁਹਾਡੇ ਨਾਲ। ਹਾਂ ਪੁੱਤ, ਦੱਸੋ। ਮੇਰੀਆਂ ਸਾਰੀਆਂ ਸਹੇਲੀਆਂ ਅੱਗੇ ਦਾਖਲਾ ਲੈ ਰਹੀਆਂ, ਜੇ ਤੁਸੀਂ ਕਹੋ ਤਾਂ ਮੈਂ ਭਰ ਦੇਵਾਂ। ਕੀ ਕਰਨਾ ਪੁੱਤ ਤੂੰ? ਮਾਂ, ਜੇ ਮੈਂ ਆਈਲੈਟਸ ਕਰ ਲਵਾਂ। ਆਈਲੈਟਸ? ਮੈਂ ਸੁਣਿਆ ਖਰਚਾ ਬਹੁਤ ਹੁੰਦਾ ਪੁੱਤ। ਹਾਂ ਮਾਂ, ਕਹਿ ਕੇ ਮੀਤ ਨਿਰਾਸ਼ ਜਿਹੀ ਹੋ ਗਈ। ਗੁਰਨਾਮ ਉੱਠ ਕੇ ਚਲੇ ਗਏ। ਕੁਝ ਦਿਨ ਲੰਘੇ ਤਾਂ ਮੀਤ ਟੀਚਰਾਂ ਨੂੰ ਮਿਲਣ ਚਲੀ ਗਈ। ਇੱਕ ਟੀਚਰ ਮੀਤ ਦੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਮੀਤ ਨੇ ਉਹਨਾਂ ਨਾਲ ਗੱਲ ਕੀਤੀ। ਗੱਲ ਇਸ ਤਰ੍ਹਾਂ, ਮੀਤ ਬੇਟਾ, ਜੇ ਤੁਹਾਡੇ ਦਿਲ 'ਚ ਕੁਝ ਕਰਨ ਦੀ ਇੱਛਾ ਹੋਵੇ ਤਾਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ। ਬਾਕੀ ਮੈਨੂੰ ਤੇਰੇ ਤੇ ਪੂਰਾ ਯਕੀਨ ਆ ਕਿ ਤੂੰ ਜੋ ਵੀ ਕਰੇਂਗੀ ਕਾਮਯਾਬ ਜ਼ਰੂਰ ਹੋਵੇਂਗੀ। ਤੇ ਕਿਹਾ, ਬੇਸ਼ੁਕਰੇ ਸ਼ਿਕਵਾ ਕਰਨ ਮੁਕੱਦਰਾਂ ਦੇ ਗਾਉਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਇਹਨਾਂ ਲਾਈਨਾਂ ਨੇ ਮੀਤ 'ਚ ਹੋਰ ਵੀ ਵਿਸ਼ਵਾਸ ਭਰ ਦਿੱਤਾ। ਮੀਤ ਨੂੰ ਵੀ ਸਾਰੇ ਹਾਲਾਤ ਦਾ ਪਤਾ ਸੀ, ਪਰ ਉਸ ਨੂੰ ਲੱਗਦਾ ਸੀ ਕਿ ਜੇ ਏਦਾਂ ਕਿਤੇ ਹੋ ਜਾਵੇ ਤਾਂ ਉਹ ਦਿਨ ਰਾਤ ਇੱਕ ਕਰ ਦੇਵੇ। ਪਰ ਮਾਂ ਦਾ ਚਿਹਰਾ ਦੇਖ ਉਹ ਵੀ ਉਦਾਸ ਹੋ ਗਈ। ਅਖੀਰ ਮਾਂ ਨੇ ਹਾਂ ਕਰ ਦਿੱਤੀ, ਪਰ ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਇੰਨੇ ਪੈਸੇ ਕਿੱਥੋਂ ਲਿਆਵੇ। ਮੀਤ ਵੀ ਉਸ ਨਾਲ ਸਲਾਹ ਕਰ ਰਹੀ ਸੀ। ਗੁਰਨਾਮ ਨੇ ਕਿਹਾ, ਠੀਕ ਆ, ਮੈਂ ਤੇਰੇ ਮਾਮਿਆਂ ਨਾਲ ਗੱਲ ਕਰਾਂਗੀ। ਮੀਤ ਖੁਸ਼ ਹੋ ਗਈ। ਉਹ ਦੂਸਰੇ ਦਿਨ ਆਪਣੇ ਪੇਕੇ ਚਲੀ ਗਈ, ਪਰ ਜਦੋਂ ਉਹ ਸ਼ਾਮ ਨੂੰ ਮੁੜੀ ਤਾਂ ਉਸ ਦਾ ਚਿਹਰਾ ਉਦਾਸ ਸੀ। ਉਸਨੇ ਮੀਤ ਨੂੰ ਦੱਸਿਆ ਕਿ ਉਹ ਕਹਿੰਦੇ, ਤੁਸੀਂ ਪਹਿਲਾਂ ਹੀ ਬਹੁਤ ਗਰੀਬ ਹੋ, ਕਿਤੇ ਆਹ ਕੰਮ ਕਰਕੇ ਘਰ ਤੇ ਇੱਕ ਕਿੱਲਾ ਜ਼ਮੀਨ ਤੋਂ ਵੀ ਹੱਥ ਨਾ ਧੋ ਬੈਠੇ। ਉਹ ਦੋਵੇਂ ਚੁੱਪਚਾਪ ਬੈਠੀਆਂ ਸੋਚਣ ਲੱਗ ਪਈਆਂ।
ਅੱਜ ਮੀਤ ਬਹੁਤ ਦੁਖੀ ਸੀ। ਉਸਨੇ ਰੋਟੀ ਵੀ ਨਹੀਂ ਖਾਧੀ। ਉਸਨੂੰ ਆਪਣਾ ਸੁਪਨਾ ਟੁੱਟਦਾ ਨਜ਼ਰ ਆ ਰਿਹਾ ਸੀ। ਉਸ ਦੀ ਅੱਖੋਂ ਹੰਝੂ ਛਲਕ ਰਹੇ ਸਨ। ਰਾਤ ਹੋਈ ਪਰ ਮੀਤ ਨੂੰ ਨੀਂਦ ਨਹੀਂ ਆ ਰਹੀ ਸੀ। ਮਾਂ ਸਭ ਕੁਝ ਦੇਖ ਰਹੀ ਸੀ, ਪਰ ਉਹ ਵੀ ਮਜਬੂਰ ਸੀ। ਕੀ ਕਰਦੀ? ਜ਼ਮੀਨ ਵੀ ਗਹਿਣੇ ਪਈ ਸੀ, ਉਹ ਵੀ ਨਹੀਂ ਸੀ ਵੇਚ ਸਕਦੀ। ਸਿਆਣੇ ਕਹਿੰਦੇ ਆ ਵੀ ਜੇ ਨੀਤਾਂ ਸਿੱਧੀਆਂ ਹੋਣ ਤਾਂ ਰੱਬ ਆਪੇ ਕੋਈ ਨਾ ਕੋਈ ਰਸਤਾ ਦਿਖਾ ਦਿੰਦਾ ਆ। ਇੱਕ ਦਿਨ ਉਸਦਾ ਸਕੂਲ ਵਾਲਾ ਟੀਚਰ ਉਸਦੇ ਘਰ ਆ ਗਿਆ। ਮੀਤ ਨੇ ਉਹਨਾਂ ਨੂੰ ਫਤਿਹ ਬੁਲਾਈ ਤੇ ਬੈਠਣ ਲਈ ਕਿਹਾ। ਮਾਂ ਵੀ ਕੋਲ ਆ ਬੈਠੀ। ਟੀਚਰ ਨੇ ਕਿਹਾ, ਕੀ ਬਣਿਆ ਆਈਲੈਟਸ ਦਾ ਮੀਤ, ਕਰਨੀ ਆ? ਹਾਂ ਸਰ, ਬਸ ਥੋੜਾ ਰੁਕ ਕੇ ਕਰਨੀ ਆ, ਦਬਵੀਂ ਜਿਹੀ ਆਵਾਜ਼ 'ਚ ਮੀਤ ਨੇ ਉੱਤਰ ਦਿੱਤਾ। ਪਰ ਟੀਚਰ ਸਭ ਸਮਝਦਾ ਸੀ। ਕਰਨੀ ਕਿਉਂ ਨਹੀਂ, ਹੁਣੇ ਕਰਨੀ ਆ, ਹੱਸਦੇ ਹੋਏ ਕਿਹਾ। ਗੱਲ ਏਦਾਂ ਮੀਤ ਪੁੱਤ, ਅਸੀਂ ਕੁਝ ਟੀਚਰਾਂ ਨੇ ਇੱਕ ਪਰਸਨਲ ਮੀਟਿੰਗ ਕੀਤੀ ਸੀ ਵੀ ਅਸੀਂ ਹਰ ਸਾਲ ਕੁਝ ਜ਼ਰੂਰਤਮੰਦ ਬੱਚਿਆਂ ਦੀ ਪੜ੍ਹਾਈ ਤੇ ਖਰਚ ਕਰਿਆ ਕਰਨਾ ਤੇ ਅਸੀਂ ਤੇਰਾ ਨਾਮ ਵੀ ਸ਼ਾਮਲ ਕੀਤਾ। ਮੀਤ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਮੀਤ, ਅਸੀਂ ਤੇਰੀ ਫੀਸ ਆਪ ਭਰਾਂਗੇ, ਪਰ ਸਿਰਫ ਫੀਸ ਸਾਡੇ ਗਰੁੱਪ ਦੀਆਂ ਸ਼ਰਤਾਂ ਅਨੁਸਾਰ। ਕੋਈ ਗੱਲ ਨਹੀਂ ਸਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਕਰਦੀ ਮੀਤ ਦੇ ਹੰਝੂ ਨਿਕਲ ਆਏ। ਟੀਚਰ ਉੱਠਿਆ ਤੇ ਮੀਤ ਦੇ ਸਿਰ ਤੇ ਹੱਥ ਧਰਦੇ ਹੋਏ ਚੰਗੀ ਤਰ੍ਹਾਂ ਪੜ੍ਹਿਓ ਪੁੱਤ, ਕਹਿੰਦੇ ਹੋਏ ਚਲੇ ਗਏ। ਮੀਤ ਬਹੁਤ ਖੁਸ਼ ਹੋਈ ਤੇ ਮਾਂ ਨੂੰ ਜੱਫੀ ਪਾ ਨੱਚਣ ਲੱਗ ਪਈ। ਅਗਲੇ ਦਿਨ ਉਹ ਤਿਆਰ ਹੋਣ ਲੱਗੀ ਤੇ ਸਰ ਦੇ ਦੱਸੇ ਟਾਈਮ ਤੇ ਉਹ ਸ਼ਹਿਰ ਦੀ ਇੱਕ ਪ੍ਰਸਿੱਧ ਸੰਸਥਾ 'ਚ ਪਹੁੰਚ ਗਈ। ਉੱਥੇ ਉਸ ਦੇ ਟੀਚਰ ਨੇ ਉਸ ਦੀ ਐਡਮਿਸ਼ਨ ਕਰਵਾ ਦਿੱਤੀ। ਮੀਤ ਖੁਸ਼ੀ-ਖੁਸ਼ੀ ਘਰ ਆਈ। ਮਾਂ ਵੀ ਬਹੁਤ ਖੁਸ਼ ਸੀ। ਉਸ ਨੂੰ ਵੀ ਧੁੰਦਲਾ ਧੁੰਦਲਾ ਸੁੱਖ ਦਾ ਰਾਹ ਦਿਖਾਈ ਦੇ ਰਿਹਾ ਸੀ। ਰਾਤ ਹੋਈ, ਮੀਤ ਮਾਂ ਨਾਲ ਗੱਲਾਂ ਕਰ ਰਹੀ ਸੀ। ਚੱਲ ਹੁਣ ਸੋ ਜਾ ਪੁੱਤ, ਸਵੇਰੇ ਤੂੰ ਜਾਣਾ ਹੋਊ। ਹੁਣ ਮੀਤ ਨੂੰ ਫੇਰ ਨੀਂਦ ਨਹੀਂ ਆ ਰਹੀ ਸੀ। ਸਵੇਰ ਹੋਈ, ਮੀਤ ਨੇ ਆਪਣੇ ਕੱਪੜੇ ਦੇਖੇ। ਉਹ ਉਸ ਕੋਲ ਕੋਈ ਚੰਗਾ ਸੂਟ ਨਹੀਂ ਸੀ। ਉਸਨੇ ਕੁਝ ਸੋਚਿਆ ਤੇ ਚੰਗੇ ਦਿਨਾਂ ਦੀ ਉਮੀਦ ਕੀਤੀ ਤੇ ਪੁਰਾਣੇ ਕੱਪੜੇ ਤਿਆਰ ਕੀਤੇ ਤੇ ਸ਼ਹਿਰ ਨੂੰ ਚਲੀ ਗਈ। ਉਸ ਦਾ ਪਹਿਲਾ ਦਿਨ ਵਧੀਆ ਰਿਹਾ। ਉੱਥੇ ਚੰਗੇ ਚੰਗੇ ਘਰਾਂ ਦੀਆਂ ਕੁੜੀਆਂ ਸਨ। ਮੀਤ ਵੀ ਉਹਨਾਂ ਦੀ ਹਾਂ 'ਚ ਹਾਂ ਮਿਲਾ ਰਹੀ ਸੀ ਤੇ ਉਹਨਾਂ ਦੇ ਪਾਏ ਸੋਹਣੇ ਕੱਪੜੇ ਦੇਖ ਰਹੀ ਸੀ ਤੇ ਆਪਣੇ ਤਾਕੀਆਂ ਵਾਲੇ ਛੁਪਾ ਰਹੀ ਸੀ। ਹੁਣ ਹਰ ਰੋਜ਼ ਏਦਾਂ ਹੀ ਚੱਲਦਾ ਰਿਹਾ। ਮੀਤ ਨੇ ਪੜ੍ਹਾਈ 'ਚ ਦਿਨ ਰਾਤ ਇੱਕ ਕਰ ਦਿੱਤਾ। ਰਾਤ ਨੂੰ ਉਸਦੀ ਮਾਂ ਜ਼ਬਰਦਸਤੀ ਉਸ ਨੂੰ ਸੌਣ ਲਈ ਕਹਿੰਦੀ। ਹੁਣ ਆਂਢ ਗੁਆਂਢ ਵਾਲੇ ਮੀਤ ਦੇ ਘਰਦਿਆਂ ਨੂੰ ਮਜ਼ਾਕ ਕਰਨ ਲੱਗ ਪਏ। ਆਏ ਜਾਊ ਕੈਨੇਡਾ, ਰੋਟੀ ਘਰੇ ਪੱਕਦੀ ਨਹੀਂ, ਹਾ ਹਾ। ਕਾਲਜ ਦੇ ਕੁਝ ਮੁੰਡੇ ਉਸ ਨੂੰ ਛੇੜਦੇ ਤੇ ਕਮੈਂਟ ਕਰਦੇ। ਇੱਕ ਦਿਨ ਸਾਰੇ ਮੁੰਡੇ ਕੁੜੀਆਂ ਮਜ਼ਾਕ ਕਰ ਰਹੇ ਸਨ। ਮੀਤ ਸਾਈਡ ਤੇ ਬੈਠੀ ਸੀ। ਉਹ ਉਹਨਾਂ ਨਾਲ ਕੰਟੀਨ ਤੇ ਨਹੀਂ ਸੀ ਜਾਂਦੀ, ਸਗੋਂ ਆਪਣੀ ਰੋਟੀ ਨਾਲ ਲੈ ਕੇ ਆਉਂਦੀ ਸੀ। ਉਹ ਉਹਨਾਂ ਤੋਂ ਛੁਪ ਕੇ ਰੋਟੀ ਖਾਂਦੀ ਸੀ। ਉਹ ਆਪਣਾ ਰੋਟੀ ਵਾਲਾ ਡੱਬਾ ਛੁਪਾਈ ਬੈਠੀ ਸੀ। ਇੱਕ ਮੁੰਡੇ ਨੇ ਮਜ਼ਾਕ ਕਰਦੇ ਨੇ ਡੱਬਾ ਖੋਹਣਾ ਚਾਹਿਆ ਤਾਂ ਡੱਬਾ ਨੀਚੇ ਡਿੱਗ ਗਿਆ ਤੇ ਖੁੱਲ੍ਹ ਗਿਆ।
ਉਸ 'ਚ ਦੋ ਰੋਟੀਆਂ ਤੇ ਅਚਾਰ ਨਿਕਲ ਕੇ ਡਿੱਗ ਗਿਆ। ਮੀਤ ਨੇ ਰੋਂਦੀ ਨੇ ਰੋਟੀਆਂ ਝਾੜ ਕੇ ਚੁੱਕ ਲਈਆਂ ਤੇ ਦੂਰ ਬੈਠ ਕੇ ਖਾਣ ਲੱਗ ਪਈ। ਸਾਰਿਆਂ ਨੂੰ ਉਸ ਤੇ ਬਹੁਤ ਤਰਸ ਆਇਆ। ਉਸ ਤੋਂ ਬਾਅਦ ਕਦੇ ਵੀ ਕਿਸੇ ਨੇ ਉਸ ਨਾਲ ਮਜ਼ਾਕ ਨਹੀਂ ਕੀਤਾ। ਸਾਰੇ ਉਸ ਦੀ ਮਦਦ ਕਰਦੇ ਸੀ। ਹੁਣ ਹਰ ਰੋਜ਼ ਉਸ ਦੀ ਮਾਂ ਨੂੰ ਲੋਕਾਂ ਤੋਂ ਬਹੁਤ ਕੁਝ ਸੁਣਨਾ ਪੈਂਦਾ। ਹੁਣ ਉਹ ਲੋਕਾਂ ਦੀਆਂ ਗੱਲਾਂ ਸੁਣ-ਸੁਣ ਬਿਮਾਰ ਰਹਿਣ ਲੱਗ ਪਈ ਤੇ ਸਾਰਾ ਕੰਮ ਮੀਤ ਨੂੰ ਕਰਨਾ ਪੈਂਦਾ ਸੀ। ਹੁਣ ਨਰੈਣ ਹੋਰ ਵੀ ਜ਼ਿਆਦਾ ਨਸ਼ਾ ਕਰਨ ਲੱਗ। ਹੁਣ ਮੀਤ ਨੂੰ ਸਵੇਰੇ ਜਾਣ ਤੋਂ ਪਹਿਲਾਂ ਲੋਕਾਂ ਦੇ ਖੇਤੋਂ ਘਾਹ ਖੋਦ ਕੇ ਲਿਆਉਣਾ ਪੈਂਦਾ ਸੀ। ਹੁਣ ਮੀਤ ਦੇ ਸਾਰੇ ਦੁੱਖ ਭਾਰੇ ਪੈਣੇ ਸ਼ੁਰੂ ਹੋ ਗਏ। ਹੁਣ ਕੁਝ ਅਵਾਰਾ ਮੁੰਡੇ ਵੀ ਮੀਤ ਨੂੰ ਤਕਾਉਣ ਲੱਗ ਪਏ ਸਨ। ਉਹ ਬੱਸ ਸਟੈਂਡ ਤੱਕ ਉਸ ਦੇ ਪਿੱਛੇ ਜਾਂਦੇ, ਜਦੋਂ ਉਹ ਵਾਪਸ ਆਉਂਦੀ ਫੇਰ ਪਿੱਛੇ ਲੱਗ ਲੈਂਦੇ। ਉਹ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਦੇ। ਮੀਤ ਉਹਨਾਂ ਤੋਂ ਬਹੁਤ ਦੁਖੀ ਸੀ। ਉਹਨਾਂ ਦਾ ਹਰ ਰੋਜ਼ ਦਾ ਇਹੋ ਕੰਮ ਹੋ ਗਿਆ ਸੀ। ਉਸ ਦੇ ਸਾਹਮਣੇ ਬੈਠ ਸਿਗਰਟਾਂ ਫੂਕਦੇ ਰਹਿੰਦੇ। ਪਿੰਡ 'ਚ ਵੀ ਮੀਤ ਬਾਰੇ ਕਾਫੀ ਪੁੱਠੀਆਂ ਸਿੱਧੀਆਂ ਗੱਲਾਂ ਹੋਣ ਲੱਗ ਪਈਆਂ। ਪਰ ਮੀਤ ਆਪਣੀ ਪੜ੍ਹਾਈ ਤੇ ਪੂਰਾ ਧਿਆਨ ਦਿੰਦੀ। ਇੱਕ ਦਿਨ ਮੀਤ ਜਦ ਵਾਪਸ ਆਈ ਤਾਂ ਬੱਸ ਸਟੈਂਡ ਸੁੰਨਾ ਪਿਆ। ਅੱਜ ਜ਼ਿਆਦਾ ਗਰਮੀ ਹੋਣ ਕਰਕੇ ਕੋਈ ਵੀ ਨਜ਼ਰ ਨਹੀਂ ਸੀ ਆ ਰਿਹਾ। ਜਦੋਂ ਉਹ ਉੱਤਰ ਕੇ ਤੁਰੀ ਤਾਂ ਉਹ ਦੋਵੇਂ ਅਵਾਰਾ ਮੁੰਡੇ ਕੁੱਤਿਆਂ ਵਾਂਗ ਉਸ ਦੇ ਮਗਰ ਲੱਗ ਪਏ। ਮੀਤ ਵੀ ਡਰ ਗਈ। ਉਹ ਜਲਦੀ ਜਲਦੀ ਤੁਰਨ ਲੱਗੀ। ਇੰਨੇ ਨੂੰ ਉਸ ਦਾ ਭਰਾ ਨਰੈਣ ਨਸ਼ੇ ਨਾਲ ਰੱਜਿਆ ਕਿਸੇ ਦੇ ਮੋਟਰਸਾਈਕਲ ਪਿੱਛੇ ਬੈਠਾ ਜਾ ਰਿਹਾ ਸੀ। ਇੱਕ ਵਾਰ ਮੀਤ ਦਾ ਦਿਲ ਕੀਤਾ ਕਿ ਮੈਂ ਆਪਣੇ ਵੀਰ ਨੂੰ ਆਵਾਜ਼ ਮਾਰ ਦੇਵਾਂ, ਪਰ ਫਿਰ ਉਸਨੇ ਸੋਚਿਆ ਕਿ ਮੈਨੂੰ ਕਿੱਥੋਂ ਬਚਾ ਲਊ, ਨਸ਼ੇ ਨਾਲ ਤਾਂ ਉਹ ਅੰਨ੍ਹਾ ਹੋਇਆ ਜਾਂਦਾ। ਫਿਰ ਉਸਨੇ ਦੁਖੀ ਅੱਖਾਂ ਨਾਲ ਪਿੱਛੇ ਦੇਖਿਆ ਤਾਂ ਉਸੇ ਟਾਈਮ ਨਰਾਇਣ ਨੇ ਦੇਖਿਆ ਤਾਂ ਉਸਨੂੰ ਕੁਝ ਠੀਕ ਨਹੀਂ ਲੱਗਿਆ। ਹਾਲਾਂਕਿ ਉਸਨੂੰ ਸਾਫ਼ ਦਿਖਾਈ ਨਹੀਂ ਸੀ ਦੇ ਰਿਹਾ, ਪਰ ਕਹਿੰਦੇ ਹੁੰਦੇ ਵੀ ਆਪਣਿਆਂ ਦਾ ਦੁੱਖ ਦੇਖਣ ਲਈ ਅੱਖਾਂ ਦੀ ਜ਼ਰੂਰਤ ਨਹੀਂ ਹੁੰਦੀ। ਉਸਨੇ ਮੋਟਰਸਾਈਕਲ ਰੋਕਣ ਲਈ ਕਿਹਾ ਤੇ ਉਹ ਡਿੱਗਦਾ ਪੈਂਦਾ ਪਿੱਛੇ ਨੂੰ ਮੁੜ ਪਿਆ। ਪਰ ਮੀਤ ਨੂੰ ਨਰੈਣ ਦੇ ਵਾਪਸ ਆਉਣ ਦਾ ਪਤਾ ਨਾ ਲੱਗਿਆ। ਉਧਰੋਂ ਉਹ ਅਵਾਰਾ ਮੁੰਡੇ ਗਲਤ ਧਾਰਨਾ ਲੈ ਮੀਤ ਵੱਲ ਨੂੰ ਵਧ ਰਹੇ ਸੀ। ਮੀਤ ਕਾਹਲੇ ਕਦਮੀਂ ਅੱਗੇ ਅੱਗੇ ਚੱਲ ਰਹੀ ਸੀ। ਉਹ ਬਹੁਤ ਡਰ ਗਈ ਸੀ। ਅਚਾਨਕ ਇੱਕ ਮੁੰਡੇ ਨੇ ਅੱਗੇ ਹੋ ਮੀਤ ਨਾਲ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਉਹ ਦੋਵੇਂ ਮੁੰਡੇ ਮੀਤ ਨੂੰ ਝਾੜੀਆਂ ਵੱਲ ਖਿੱਚ ਰਹੇ ਸਨ। ਉਹ ਚੀਕ ਚਿਹਾੜ ਰਹੀ ਸੀ। ਨਰੈਣ ਨੂੰ ਪਤਾ ਚੱਲ ਗਿਆ ਕਿ ਉਹ ਮੀਤ ਨਾਲ ਬਦਤਮੀਜ਼ੀ ਕਰ ਰਹੇ ਨੇ। ਉਹ ਉਹਨਾਂ ਵੱਲ ਨੂੰ ਭੱਜਿਆ, ਪਰ ਸਰੀਰ ਉਸਦਾ ਸਾਥ ਨਹੀਂ ਸੀ ਦੇ ਰਿਹਾ। ਉਹ ਕਦੇ ਡਿੱਗਦਾ ਫੇਰ ਖੜਾ ਹੁੰਦਾ। ਮੂੰਹ 'ਚੋਂ ਚੰਗੀ ਤਰ੍ਹਾਂ ਆਵਾਜ਼ ਵੀ ਨਹੀਂ ਸੀ ਨਿਕਲ ਰਹੀ। ਅਖੀਰ ਉਹ ਕੋਲ ਆ ਪਹੁੰਚਿਆ। ਜਦੋਂ ਉਹ ਇੱਕ ਮੁੰਡੇ ਨੂੰ ਫੜਨ ਲੱਗਿਆ, ਉਹ ਇੱਕ ਸਾਈਡ ਤੇ ਜਾ ਡਿੱਗਿਆ। ਭੈਣ ਦੀਆਂ ਆਵਾਜ਼ਾਂ ਸੁਣ ਉਸਨੇ ਆਪਣੇ ਆਪ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਹ ਜ਼ੋਰ-ਜ਼ੋਰ ਨਾਲ ਆਪਣੇ ਮੂੰਹ ਨੂੰ ਕੁੱਟ ਰਿਹਾ ਸੀ। ਕਹਿੰਦੇ ਹੁੰਦੇ ਵੀ ਜਦੋਂ ਅਣਖ ਜਾਗ ਪਵੇ, ਉਦੋਂ ਵੱਡੇ ਵੱਡੇ ਨਸ਼ੇ ਉਤਰ ਜਾਂਦੇ ਆ। ਅਚਾਨਕ ਉਹ ਸਿੱਧਾ ਖੜਾ ਹੋ ਗਿਆ ਤੇ ਨੇੜੇ ਪਏ ਇੱਕ ਅਣਘੜ ਤਲੇਬੜ ਨਾਲ ਉਸਨੇ ਦੋਵਾਂ ਮੁੰਡਿਆਂ ਦੇ ਸਿਰ ਕੁੱਟ ਦਿੱਤੇ।
ਮੀਤ ਨੇ ਭੱਜ ਕੇ ਨਰੈਣ ਨੂੰ ਫੜਿਆ ਤੇ ਰੋਂਦੇ ਹੋਏ ਜੱਫੀ ਪਾ ਲਈ। ਨਰੈਣ ਮੀਤ ਨੂੰ ਲੈ ਘਰ ਵੱਲ ਚੱਲ ਪਿਆ। ਮਾਂ ਨੇ ਵੇਖਿਆ ਤਾਂ ਉਸਦੇ ਹੋਸ਼ ਉੱਡ ਗਏ। ਕੀ ਹੋ ਗਿਆ ਆ, ਕੀ ਹੋ ਗਿਆ? ਮੀਤ ਨੇ ਮਾਂ ਨੂੰ ਸਾਰੀ ਗੱਲ ਦੱਸੀ ਤਾਂ ਉਹ ਰੋਣ ਲੱਗ ਪਈ। ਸਾਥੋਂ ਕੀ ਭਾਲਦੇ ਨੇ ਲੋਕ, ਅਸੀਂ ਤਾਂ ਪਹਿਲਾਂ ਹੀ ਦੁਖੀ ਹਾਂ, ਬਸ ਬਹੁਤ ਹੋ ਗਿਆ। ਲੋਕ ਬਹੁਤ ਕੁਝ ਕਹਿੰਦੇ ਨੇ ਮੈਨੂੰ, ਹੁਣ ਤੂੰ ਕਿਤੇ ਨਹੀਂ ਜਾਣਾ, ਕੋਈ ਪੜ੍ਹਾਈ ਨਹੀਂ ਕਰਨੀ, ਘਰ ਰਿਹਾ ਕਰ, ਬਸ ਬਹੁਤ ਹੋ ਗਿਆ। ਮੀਤ ਰੋ ਰਹੀ ਸੀ। ਦੂਸਰੀ ਸਵੇਰ ਹੋਈ ਤਾਂ ਮਾਂ ਕਹਿ ਰਹੀ ਸੀ, ਮੈਂ ਵੀ ਚਾਹੁੰਦੀ ਸੀ ਪੁੱਤ ਤੂੰ ਪੜ੍ਹੇ, ਪਰ ਚੰਦਰਾ ਸਮਾਜ ਕਹਾਉਂਦਾ ਤਾਂ ਬਹੁਤ ਚੰਗਾ, ਪਰ ਕਿਸੇ ਗਰੀਬ ਨੂੰ ਅੱਗੇ ਵਧਿਆ ਨਹੀਂ ਚੱਲ ਸਕਦਾ। ਮੀਤ ਨੀਵੀਂ ਪਾ ਰੋਈ ਜਾ ਰਹੀ। ਇੰਨੇ ਨੂੰ ਉਸਦਾ ਘਰਾਂ ਚੋਂ ਲੱਗਦਾ ਤਾਇਆ ਜੈਲਾ ਆ ਗਿਆ। ਗੁਰਨਾਮ ਕੁਰੇ, ਸਿਆਣੀ ਬਣ, ਕੀ ਲੋੜ ਪਈ ਸੀ ਆਈਲੈਟਸ ਕਰਾਉਣ ਦੀ? ਕੁੜੀ ਨੂੰ ਵਿਆਹ ਕੇ ਤੋਰਨ ਦਾ ਟਾਈਮ ਆ, ਤੂੰ ਹੋਰ ਕੰਮ ਲਾਤੀ। ਨਾਲ ਦੇ ਪਿੰਡ ਤਿੰਨ ਕਿੱਲੇ ਜ਼ਮੀਨ ਦੇ ਆਉਂਦੇ ਆ, ਵਿਆਹ ਕੇ ਤੋਰ ਪਰਾਂ। ਤੇ ਚਲਿਆ ਗਿਆ। ਮੀਤ ਬੈਠੀ ਰੋਂਦੀ ਰਹੀ। ਇੰਨੇ ਨੂੰ ਨਰੈਣ ਅੰਦਰੋਂ ਉੱਠ ਕੇ ਆਇਆ। ਮੀਤ ਦੇ ਸਿਰ ਤੇ ਹੱਥ ਧਰ ਕੇ ਕਹਿੰਦਾ, ਚੱਲ ਭੈਣੇ, ਤੈਨੂੰ ਬੱਸ ਸਟੈਂਡ ਤੱਕ ਛੱਡ ਆਵਾਂ। ਮਾਂ ਤੇ ਮੀਤ ਹੈਰਾਨੀ ਨਾਲ ਉਸ ਵੱਲ ਵੇਖ ਰਹੀਆਂ ਸਨ। ਮੈਂ ਸੱਚ ਕਹਿ ਰਿਹਾ ਮਾਂ, ਮੈਨੂੰ ਮਾਫ ਕਰ ਦਿਓ, ਕਹਿ ਉਹ ਉੱਚੀ ਉੱਚੀ ਰੋਣ ਲੱਗ ਪਿਆ ਤੇ ਮਾਂ ਨੇ ਗਲ ਨਾਲ ਲਾ ਲਿਆ। ਹੁਣ ਨਰੈਣ ਹਰ ਰੋਜ਼ ਮੀਤ ਨੂੰ ਬੱਸ ਚੜ੍ਹਾ ਕੇ ਆਉਂਦਾ ਤੇ ਫਿਰ ਲੈਣ ਜਾਂਦਾ ਤੇ ਮਾਂ ਨਾਲ ਹੋਰ ਕੰਮ ਵੀ ਕਰਾਉਂਦਾ। ਮੀਤ ਨੇ ਆਈਲੈਟਸ ਚੰਗੇ ਬੈਂਡ ਲੈ ਕੇ ਕੀਤਾ। ਹੁਣ ਲੋਕ ਕਹਿ ਰਹੇ ਸਨ ਕਿ ਪਾਸ ਤਾਂ ਹੋ ਗਈ, ਜਾਣ ਲਈ ਪੈਸੇ ਕਿੱਥੋਂ ਲਿਆਉਣਗੇ? ਨਰੈਣ ਹੁਣ ਨਸ਼ਾ ਛੱਡ ਕੰਮ ਕਰਨ ਲੱਗ ਪਿਆ ਸੀ। ਉਸਨੇ ਗਹਿਣੇ ਪਈ ਜ਼ਮੀਨ ਛੁਡਾ ਲਈ ਤੇ ਉਹਨੂੰ ਵੇਚ ਕੇ ਆਪਣੀ ਭੈਣ ਲਈ ਪੈਸੇ ਇਕੱਠੇ ਕਰ ਲਏ। ਟੀਚਰਾਂ ਦੀ ਮਦਦ ਨਾਲ ਕਿਸੇ ਚੰਗੇ ਤਰੀਕੇ ਨਾਲ ਵੀਜ਼ਾ ਅਪਲਾਈ ਕੀਤਾ ਤਾਂ ਚੰਗੇ ਬੈਂਡ ਲੈਣ ਕਰਕੇ ਪੀਆਰ ਉਸ ਨੂੰ ਘਰ ਹੀ ਮਿਲ ਗਈ ਤੇ ਉਸਨੇ ਆਪਣੀ ਮਾਂ ਦਾ ਵੀਜ਼ਾ ਵੀ ਅਪਲਾਈ ਕਰ ਦਿੱਤਾ। ਤੇ ਹੁਣ ਸਾਰੇ ਰਿਸ਼ਤੇਦਾਰ ਤੇ ਆਂਢ ਗੁਆਂਢ ਵਾਲੇ ਨੇੜੇ ਹੋ ਹੋ ਬੈਠ ਰਹੇ ਸਨ। ਨਵੇਂ-ਨਵੇਂ ਕੱਪੜੇ ਲੈ ਕੇ ਆ ਰਹੇ ਸਨ। ਮੀਤ ਦੀ ਮਾਮੀ ਉਸ ਨੂੰ ਜ਼ਬਰਦਸਤੀ ਜੀਨਸ ਤੇ ਹੋਰ ਕਈ ਕੱਪੜੇ ਦਵਾ ਕੇ ਲਿਆਈ। ਮੀਤ ਦੀ ਮੰਮੀ ਸਾਡੇ ਘਰਾਂ 'ਚ ਧੰਨਵਾਦ ਕਰ ਰਹੀ ਸੀ ਕਿ ਤੁਸੀਂ ਸਾਰਿਆਂ ਨੇ ਰਲ ਕੇ ਸਾਡਾ ਟਾਈਮ ਲੰਘਾਇਆ। ਲਓ ਜੀ, ਹੁਣ ਜਹਾਜ਼ ਤੇ ਚੜ੍ਹਨ ਦਾ ਟਾਈਮ ਆ ਗਿਆ। ਮੀਤ ਕੱਪੜੇ ਪਾਉਣ ਲਈ ਕਮਰੇ 'ਚ ਗਈ। ਉਹ ਬਹੁਤ ਖੁਸ਼ ਆ, ਅੱਜ ਉਸ ਕੋਲ ਸੋਹਣੇ ਤੋਂ ਸੋਹਣੇ ਕੱਪੜੇ ਪਏ ਨੇ। ਜਦੋਂ ਉਹ ਕਮਰੇ 'ਚੋਂ ਬਾਹਰ ਆਈ ਤਾਂ ਸਾਰੇ ਉਸ ਵੱਲ ਦੇਖ ਰਹੇ ਸਨ। ਮਾਂ ਦੇਖ ਕੇ ਅੱਖਾਂ ਭਰ ਆਈ। ਅੱਜ ਮੀਤ ਨੇ ਉਹੀ ਪੁਰਾਣੇ ਤਾਕੀਆਂ ਵਾਲਾ ਸੂਟ ਪਾਇਆ ਹੋਇਆ ਸੀ ਤੇ ਅੱਜ ਉਹ ਤਾਕੀਆਂ ਨੂੰ ਛੁਪਾ ਨਹੀਂ ਰਹੀ ਸੀ, ਸਗੋਂ ਸਿੱਧੀ ਤੇ ਸਿੰਪਲ ਖੜੀ ਸੀ। ਤਾਇਆ ਜੈਲਾ ਆਇਆ, ਸਿਰ ਪਲੋਸ ਕੇ ਕਹਿੰਦਾ, ਤੂੰ ਜਿੱਤ ਗਿਆ ਪੁੱਤ, ਤੂੰ ਜਿੱਤ ਗਿਆ, ਅਸੀਂ ਸਾਰੇ ਹਾਰ ਗਏ। ਧੰਨਵਾਦ ਜੀ ਸਾਰਿਆਂ ਦਾ ਇਹ ਕਹਾਣੀ ਨੂੰ ਪੂਰਾ ਸੁਣਨ ਦੇ ਲਈ। ਇੱਕ ਤੋਂ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹੋ ਜਿਹੀਆਂ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਤੇ ਨਾਵਲ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ Punjabi story mail ਦੇ ਨਾਲ। ਸਤਿ ਸ਼੍ਰੀ ਅਕਾਲ ਜੀ।